ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 10 ਵੱਛੀਆਂ ਤੇ ਇੱਕ ਗਾਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਠਾਕ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਤਪਾ ਹੀ ਹੈ ਬਾਈ?
ਤਪਾ ਹੀ ਹੈ ਜੀ, 4 ਕਿਲੋਮੀਟਰ।
ਮੋਬਾਈਲ ਨੰਬਰ ਬੋਲ।
81461 55102 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਗਾਂ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜਾ ਸੂਆ ਸੂਗੀ।
ਕਿੰਨੇ ਦਿਨ ਲੈਂਦੀ ਆ ਬਾਈ?
ਹਜੇ ਦਿਨ ਇਹਦੇ ਹਫਤਾ ਬਾਕੀ ਪਿਆ ਜੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ 17 ਕਿਲੋ ਦੁੱਧ ਜੀ ਇਹਨੇ ਪਲੂਣ ਨੇ ਪਾਇਆਗਾ।
ਅਡਰ ਬਹੁਤ ਚੰਗਾ।
ਹਾਂ ਜੀ, ਹਾਂ, ਇਹ ਤਾਂ ਕੱਚੀ ਕਰਕੇ ਬਲ ਬੁਲ ਬਹੁਤ ਪਏ।
ਥਣ ਬਹੁਤ ਚੰਗਾ, ਕੱਲਾ ਥਣ, ਕੱਚੀ ਜ਼ਰੂਰ ਆ, ਬਣਦੀ ਤੁਰੀ ਆਉਂਦੀ ਆ, ਦਿਨ ਹਜੇ ਲੈਂਦੀ ਆ। ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਬਾਕੀ ਸੀਲ ਸਾਊ ਬਾਹਲੀ ਆ ਡਾਕਟਰ ਨੇ।
ਠੰਡੀ ਸੀਲ ਲੈ ਪੂਰੀ ਆ, ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ। ਬਾਕੀ ਜਾਤ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆ। ਬਾਕੀ ਜਿਵੇਂ ਸਿੰਗਲ ਆ, ਜਿਵੇਂ ਮਰਜ਼ੀ ਖੋਲੀ, ਪਰ ਕਰਮ ਵਾਲੀ ਕਹਿੰਦੀ ਕੁਛ ਨਹੀਂ, ਤੋਰੇ ਤਾਰੇ ਦੀ ਚੰਗੀ ਆ ਬਈ। ਕੀ ਮੁੱਲ ਆ ਭਰਾ?
ਐ ਖੜਾ ਕੇ ਭਾਵੇਂ ਬੈਠਾ ਰਹੇ ਜੀ।
ਲੈ ਬਾਈ, ਇੰਨੀ ਕੁ ਠੰਡੀ ਸੀਲ ਆ, ਜਿਵੇਂ ਮਰਜ਼ੀ ਵਿਹੜੇ ਦੇ ਵਿਚਾਲੇ ਖੜਾ ਕੇ ਬਾਈ ਕਹਿੰਦਾ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਮੁੱਲ ਭਰਾ?
ਇਹਦਾ 52,000 ਆ ਡਾਕਟਰ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ ਜੀ।
52,000 ਰੁਪਇਆ ਮੁੱਲ ਆ ਜੀ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਦੁੱਧ ਚੰਗਾ ਪਾ ਦੂ, ਰਾਜੀ ਰੂਜੀ ਆ, ਕੱਦ ਵੱਡ ਚੰਗਾ ਤੇ ਠੰਡੀ ਸੀਲ ਆ, ਵੱਡੀ ਗੱਲ। ਅੱਗੇ ਬਾਈ ਵੱਛੀ ਬਾਰੇ, ਕਿੰਨੀ ਕੁ ਉਮਰ ਹੈ ਜੀ?
ਇਹ 6 ਮਹੀਨੇ ਦੀ ਹੈ ਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹ 17-18 ਕਿਲੋ ਦੁੱਧ ਸੀ ਮਾਂ।
ਝੋਲੀ ਬਹੁਤ ਚੰਗੀ ਆ ਨਾ।
ਬਾਹਲੀ ਚੰਗੀ ਝੋਲੇ, ਥਣ ਬਹੁਤ ਮੋਟਾ ਮੋਟਾ ਲੱਗਿਆ।
ਮਾੜੀ ਤੋਰ ਦੇ ਬਾਈ। ਕੱਦ ਵੱਡ ਚੰਗਾ, ਜਰਸੀ ਹੈ?
ਹਾਂਜੀ, ਜਰਸੀ।
ਜਰਸੀ ਹੈ, ਠੀਕ ਆ।
ਆ ਜਾ।
ਫੇਸ ਬੜਾ ਚੰਗਾ, ਕੁਆਲਿਟੀ ਵੱਛੀ ਦੀ ਬਹੁਤ ਚੰਗੀ ਆ ਨਾ।
ਹਾਂਜੀ ਹਾਂਜੀ, ਬਹੁਤ ਗੋਲਾ ਵੀ ਬਹੁਤ ਚੰਗਾ, ਪਲੇ ਹੋਏ ਆ ਪੂਰੇ ਜਾਨਵਰ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਡਾਕਟਰ ਆਹ ਜੋੜੀ ਦਾ 12,000 ਰੁਪਈਆ, ਇੱਕ ਇਹਦੇ ਨਾਲ ਆ ਖੜੀ ਆ।
ਠੀਕ ਆ, ਨਾਲ ਦੀ ਵੀ ਦਿਖਾਵਾਂਗੇ ਬਾਈ।
ਆ ਜਾ।
ਫੇਸ ਫੂਸ ਬਹੁਤ ਚੰਗਾ, ਥੋੜੀ ਮੂਹਰੀ ਦੀ ਹਲਕਤ ਮੰਨਦੀ ਹੈ ਨਾ।
ਮੂਹਰੀ ਦੇ ਪਾਈਆਂ ਨਹੀਂ ਸੀ, ਰੱਸੀਆਂ ਪਾਈਆਂ ਹੋਈਆਂ ਸੀ ਪਹਿਲਾਂ ਹੀ।
ਠੀਕ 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 ਠੀਕ। ਇੱਕ ਬਾਈ ਆ ਨਾਲ ਦੀ ਹੈ, ਇਹਦੀ ਕਿੰਨੀ ਕੁ ਉਮਰ ਆ?
ਇਹ ਬਸ 7 ਕੁ ਮਹੀਨੇ ਦੀ ਹੈ ਜੀ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੇ ਵੀ 16-17 ਕਿਲੋ ਦੁੱਧ ਸੀਗਾ ਮਤਲਬ ਝੋਲੀ ਝੋਲੀ ਇਹਦੀ ਵੀ ਬਹੁਤ ਚੰਗੀ ਹੈ।
ਝੋਲੀ ਚੰਗੀ ਆ ਨਾ। ਜੋੜੀ ਦਾ ਹੀ ਮੁੱਲ 12,000।
ਹਾਂ, 12,000 ਰੁਪਈਆ।
ਠੀਕ ਆ, ਜੋੜੀ ਦਾ ਮੁੱਲ 12,000 ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੇਸ ਫੂਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਵੱਛੀ ਦਾ ਚੰਗਾ। ਚੰਗੀਆਂ ਨੇ ਵੱਛੀ, ਕੁਆਲਿਟੀ ਚੰਗੀ ਆ, ਮੁੱਲ ਵੀ ਜਮਾ ਜਾਇਜ਼ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਆ ਜਾ।
ਜੋੜੀ ਦਾ ਹੀ ਮੁੱਲ ਬਾਈ ਨੇ 12,000 ਰੁਪਈਆ ਰੱਖਿਆ। ਫੇਸ ਫੂਸ ਦੇਖੋ ਬਾਈ ਚੰਗਾ ਗਾ, ਬਾਕੀ ਤੋਰਾ ਤਾਰਾ ਚੰਗਾ।
ਅੱਗੇ ਬਾਈ 3 ਨੰਬਰ ਵੱਛੀ, ਕਿੰਨੀ ਕੁ ਉਮਰ ਹੈ ਜੀ?
ਇਹ 5 ਕੁ ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ, ਕਿੰਨਾ ਕੁ ਸੀ ਮਾਂ ਥੱਲੇ ਦੁੱਧ ਬਾਈ?
ਇਹਦੇ ਥੱਲੇ ਹੈਗਾ 17-18 ਕਿਲੋ ਦੁੱਧ ਜੀ।
ਝੋਲੀ ਚੰਗੀ ਹੈ ਨਾ।
ਝੋਲੀ ਥਣ ਤੱਕ ਕਿਸੇ ਵੀ ਵੱਛੀ ਦਾ ਮਾੜਾ ਨਹੀਂ ਲੱਗਿਆ ਵਾ, ਬਹੁਤ ਚੰਗੀ ਸੀ।
ਠੀਕ ਹੈ, ਫੇਸ ਬੜਾ ਪਿਆਰਾ ਬਾਈ, ਛੋਟਾ ਜਿਹਾ ਹਨਾ, ਫੇਸ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ।
ਹਾਂਜੀ,
ਕੀ ਮੁੱਲ ਆ ਭਰਾ ਇਹਦਾ?
ਇਹ ਜੋੜੀ 7000 ਦੀ ਦੇ ਦਾਂਗੇ ਜੀ ਘਾਹ ਨਾਲ।
ਨਾਲ ਦੀ ਵੀ ਦਿਖਾਉਂਦੇ ਆ ਇਹਦੇ।
ਹਾਂਜੀ,
ਤੇ ਇਹਦੀ ਕਿੰਨੀ ਕੁ ਉਮਰ ਆ ਬਾਈ ਨਾਲ ਦੀ ਦੀ?
ਇਹ 4-5 ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ, ਕਿੰਨਾ ਕੁ ਸੀ ਮਾਂ ਥੱਲੇ ਦੁੱਧ?
ਇਹਦੇ ਥੱਲੇ 18-19 ਕਿਲੋ ਦੁੱਧ ਚੋਇਆ ਜੀ ਉਹਨਾਂ ਨੇ, ਬੱਤ ਜੀ ਸੇਵਾ ਤੀ
ਇਹ ਦੋਵਾਂ ਜੋੜੀ ਦਾ ਮੁੱਲ ਆ ਜਿਹੜਾ ਬਾਈ 7000 ਰੁਪਈਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਜਮਾ ਜਾਇਜ਼ ਰੇਟ ਆ। ਫੇਸ ਫੂਸ ਇਹਦਾ ਵੀ ਵੱਛੀ ਦਾ ਚੰਗਾ ਗਾ, ਚੰਗੀ ਆ ਬਾਈ ਵੱਛੀ। ਮੋੜ ਲਿਆ ਬਾਈ, ਤੋਰਾ ਤਾਰਾ ਵੀ ਚੰਗਾ ਗਾ। ਜੋੜੀ ਦੇ ਮੁੱਲ ਜਮਾ ਜਾਇਜ਼ ਆ 7000 ਰੁਪਈਆ, ਜਾਇਜ਼ ਹੀ ਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂਗਾ।
ਜਮਾ ਜਾਇਜ਼ ਹੀ ਹੈ ਜੀ ਰੇਟ ਸਾਰੀਆਂ ਬੱਸੀਆਂ ਤੇ।
ਵੱਛੀਆਂ ਬਾਈ ਚੰਗੀਆਂ ਨੇ। ਅੱਗੇ ਵੀਰੇ 5 ਨੰਬਰ ਵੱਛੀ, ਕਿੰਨੀ ਕੁ ਉਮਰ ਆ ਬਾਈ?
ਇਹ ਵੀ 5 ਕੁ ਮਹੀਨਿਆਂ ਦਾ ਬੱਚਾ ਹੀ ਹੈ ਜੀ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਕੁ ਵੀਰੇ?
ਇਹ ਥੱਲੇ 20 ਕਿਲੋ ਦੁੱਧ ਚੋਇਆ ਜੀ ਉਹਨਾਂ ਨੇ।
ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਤੋਰਾ ਤਾਰਾ ਚੰਗਾ, ਝੋਲੀ ਵੀ ਚੈੱਕ ਕਰਵਾਵਾਂਗੇ ਨੇੜ ਤੋਂ। ਮੋੜ ਲਿਆ ਬਾਈ, ਚੰਗੀ ਆ ਝੋਲੀ ਇਹਦੀ।
ਆ ਜਾਓ, ਬਾਹਲੀ ਚੰਗੀ ਝੋਲੀ ਹੈ ਜੀ, ਕੱਲਾ ਕੱਲਾ ਥਣ ਆ, ਕਿਸੇ ਦੇ ਵੀ ਫੋਟ ਸੰਗ ਨਹੀਂ ਹੈਗੀ।
ਠੀਕ ਠੀਕ। ਝੋਲੀ ਦੇਖੋ ਬਾਈ, ਝੋਲੀ ਵੀ ਚੰਗੀ ਆ। ਤੇ ਇਹਦਾ ਮੁੱਲ?
ਮੁੱਲ ਇਹਦਾ ਆਹ ਜੋੜੀ 12,000 ਦੀ ਦੇ ਦਿਆਂਗੇ ਜੀ।
ਠੀਕ ਆ ਬਾਈ, ਉਹਦੀ ਕਿੰਨੀ ਕੁ ਉਮਰ ਆ ਨਾਲ ਦੀ ਦੀ ਫਿਰ?
ਉਹ 6 ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਕੁ ਸੀ?
22-23 ਕਿਲੋ ਚੋਇਆ ਜੀ ਉਹਨਾਂ ਨੇ, ਬਹੁਤ ਚੰਗੀ ਵੱਛੀ ਹੈ ਜੀ।
ਝੋਲੀ ਚੰਗੀ ਆ, ਫੇਸ ਫੂਸ ਚੰਗਾ।
ਆ ਜਾ,
ਮੁੱਲ ਜੋੜੀ ਦਾ 12,000 ਰੁਪਇਆ, ਮਾਨਤਾਨ ਹੋ ਜੂ ਨਾ।
12,000 ਰੁਪਏ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, ਮੁੱਲ ਬਾਈ ਦੇ ਜਾਇਜ਼ ਆ ਜਮਾ।
ਬੱਚੀਆਂ ਦੋਨੇ ਬਹੁਤ ਚੰਗੀਆਂ ਜੀ, ਬਰੀਡ ਵਾਲੀਆਂ ਵੱਛੀਆਂ, ਕਿ ਕੋਈ ਉਹ ਨਹੀਂ ਹੈਗੀਆਂ।
ਚੰਗੀ ਆ ਵੱਛੀ ਇਹ ਵੀ। ਫੇਸ ਫੂਸ ਚੰਗਾ, ਮੁੱਲ ਇਹ ਵੀ ਜਮਾ ਜਾਇਜ਼ ਆ, 12,000 ਦੀ ਜੋੜੀ ਬਾਈ ਕਹਿੰਦਾ ਦੇ ਦਿਆਂ, ਵਿੱਚੋਂ ਜਿਹੜਾ ਮਾਨਤਾਨ ਜ਼ਰੂਰ ਹੋ ਜੂਗਾ।
ਆ ਜਾ ਆ ਜਾ।
ਦੋਨੇ ਵੱਛੀਆਂ ਬਈ ਨੇੜੇ ਤੋਂ ਚੈੱਕ ਕਰਵਾਉਣੇ। ਹਾਂ, ਜੋੜਾ ਹੀ ਚੰਗਾ ਗਾ, ਮੁੱਲ ਵੀ ਜੋੜੇ ਦਾ ਜਾਇਜ਼ ਹੀ ਆ। ਅੱਗੇ ਬਈ 7 ਨੰਬਰ ਤੇ।
ਇਹ 7 ਕੁ ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ, ਮਾਂ ਦਾ ਦੁੱਧ ਬਾਈ?
ਹਾਂਜੀ, ਇਹਦੇ ਥੱਲੇ 15-16 ਕਿਲੋ ਸਹੀ ਹੈ, ਜਰਸੀ ਕ੍ਰੋਸ ਜੇ ਚ ਪੈ ਗਈ ਜੀ।
ਝੋਲੀ ਚੰਗੀ ਆ ਨਾ।
ਹਾਂ, ਝੋਲੀ ਥਣ ਤਾਂ ਬਹੁਤ ਚੰਗਾ ਜੀ।
ਫੇਸ ਵੀ ਚੰਗਾ, ਜਾਤ ਬਰੀਡ ਚੰਗੀ ਆ,
ਆ ਜਾ।
ਜਰਸੀ ਨਾਲ ਕ੍ਰਾਸ ਆ ਨਾ, ਜਮੇ ਨਹੀਂ ਮੰਨਦੀਆਂ ਬਈ ਗਰਮੀ।
ਹਾਂ, ਗਰਮੀ ਗੁਰਮੀ ਮੰਨਣ ਵਾਲੀ ਨਹੀਂ ਹੈਗੀ।
ਹੈਂਡ ਫੂਡ ਵੀ ਚੰਗੀ ਆ, ਤੋਰਾ ਤਾਰਾ ਵੀ ਚੰਗਾ।
ਹਾਂ ਜੀ ਹਾਂ,
ਮੋੜ ਦੇ ਬਾਈ, ਕੀ ਮੁੱਲ ਆ ਭਰਾ ਇਹਦਾ?
ਇਹ ਤਾਂ 6500 ਰੁਪਏ ਜੀ ਲੈਣ ਦੇਣ ਜੀ, ਜਮਾ ਜਾਇਜ਼।
ਮਾਨਤਾਨ ਹੋ ਜੂ 6500 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਰੰਗ ਰੂਪ ਠੀਕ ਆ, ਥਣ ਥੁਣ ਵੀ ਚੰਗਾ ਲੱਗੇ। ਅੱਗੇ ਵੀਰੇ 8 ਨੰਬਰ ਤੇ, ਕਿੰਨੀ ਕੁ ਉਮਰ ਹੈ ਜੀ?
ਇਹ 12 ਮਹੀਨੇ ਦੀ ਹੈ ਜੀ।
ਠੀਕ ਆ ਬਾਈ, ਮਾਂ ਥੱਲੇ ਦੁੱਧ ਕਿੰਨਾ ਸੀ ਬਾਈ?
ਇਹਦੇ ਥੱਲੇ ਹੈਗਾ ਜੀ 25-26 ਕਿਲੋ ਦੁੱਧ ਜੀ।
ਝੋਲੀ ਵੀ ਚੰਗੀ ਆ ਨਾ, ਝੋਲੀ ਚੰਗੀ ਆ, ਫੇਸ ਬਹੁਤ ਚੰਗਾ ਨਾ, ਬੋਦੀ ਬਾਦੀ ਬਹੁਤ ਚੰਗੀ ਆ ਲੈ।
ਝੋਲੀ ਬਹੁਤ ਚੰਗੀ ਆ, ਬਾਕੀ ਫੇਸ ਫੂਸ ਬਾਹਲਾ ਚੰਗਾ ਜੀ ਨਿਜਾਇਜ਼।
ਸਹੀ ਗੱਲ ਆ। ਇਹਦਾ ਮੁੱਲ ਭਰਾ?
ਇਹਦਾ 12,000 ਰੁਪਏ ਜੀ, ਮਾਨਤਾਨ ਕਰ ਦਿਆਂਗੇ ਥੋੜਾ ਬਹੁਤਾ।
ਮਾਨਤਾਨ ਹੋ ਜੂ। ਠੀਕ ਆ, 12,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਇਹਦਾ ਬੱਚੀ ਪਲੀ ਖੜੀ ਹੈ ਜੀ, ਟੀਕੇ ਦੇ ਕਾਬਲ ਆ ਜਮਾ।
ਤਕਰੀਬਨ ਕਾਬਲ ਹੀ ਆ ਬਾਈ ਟੀਕੇ ਦੇ, ਫੇਸ ਬਹੁਤ ਚੰਗਾ ਬੱਚੀ ਦਾ ਯਾਰ।
ਹਾਂ ਹਾਂ ਜੀ, ਹਾਂ ਹਾਂ ਜੀ।
ਬਾਕੀ ਠੀਕ ਆ, ਸਮੀ ਬਲੀ ਆ, ਝੋਲੀ ਵੀ ਚੰਗੀ ਆ।
ਅੱਗੇ ਵੀਰੇ 9 ਨੰਬਰ ਤੇ, ਕਿੰਨੀ ਕੁ ਉਮਰ ਹੈ ਇਹਦੀ ਬਾਈ?
ਇਹ 9 ਮਹੀਨੇ ਦੀ ਹੈ ਜੀ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੇ ਥੱਲੇ ਵੀ 25-26 ਕਿਲੋ ਦੁੱਧ, ਜੋੜੀ ਇੱਕੇ ਘਰੋਂ ਲੈਤੀ ਹੈ ਜੀ ਇਹ।
ਠੀਕ ਆ, ਝੋਲੀ ਝੋਲੀ ਚੰਗੀ ਆ ਹਨਾ, ਫੇਸ ਵੀ ਚੰਗਾ ਹਨਾ, ਬੋਦੀ ਵਾਦੀ ਚੰਗੀ ਆ।
ਹਾਂ ਹਾਂ ਜੀ, ਹਾਂ ਜੀ, ਹਾਂ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਜਾਇਜ਼ ਆ 11,000 ਰੁਪਏ, ਮਾਣ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ?
ਬੱਚੀ ਬਹੁਤ ਸੋਹਣੀ ਹੈ ਜੀ।
11,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਵੱਛੀ, ਤੋਰਾ ਤਾਰਾ ਚੰਗਾ, ਫਰੰਟ ਫਰੰਟ ਚੰਗਾ।
ਇਹ ਵੀ ਬੱਚੀ ਪਲੀ ਵੀ ਆ, ਪੂਰੀ ਜਾਨ ਵਾਲੀ ਆ, ਕੋਈ ਐ ਨਹੀਂ। ਆ ਜਾਓ।
ਠੀਕ ਆ ਬਾਈ, ਫੇਸ ਬਹੁਤ ਚੰਗਾ ਬਾਈ, ਫਰੰਟ ਫਰੰਟ ਚੰਗਾ, ਬਾਕੀ ਤੋਰਾ ਤਾਰਾ ਚੰਗਾ ਵੱਛੀ ਦਾ। ਅੱਗੇ ਬਾਈ ਲਾਸਟ 10 ਨੰਬਰ ਵੱਛੀ, ਕਿੰਨੀ ਕੁ ਉਮਰ ਆ ਬਾਈ?
ਇਹ 12 ਮਹੀਨੇ ਦੀ ਹੋ ਗਈ ਜੀ।
ਠੀਕ ਆ ਬਾਈ, ਕਿਹੜੇ ਟੀਕੇ ਦੀ ਹੈ ਇਹ?
ਟੀਕੇ ਦਾ ਨਹੀਂ ਜੀ ਪਤਾ ਪਿਆ।
ਮਾਂ ਦਾ ਦੁੱਧ ਕਿੰਨਾ ਹੈ?
ਮਾਂ ਦਾ ਦੁੱਧ ਹੈਗਾ 18-19 ਕਿਲੋ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਇਹ ਵੀ ਟੀਕੇ ਦੇ ਤਕਰੀਬਨ ਕਾਬਲ ਹੀ ਆ ਨਾ।
ਇਹ ਤਾਂ ਜਮਾ ਕਾਬਲੀ ਤਾਰਾਂ ਦੇਈ ਜਾਂਦੀ ਹੈ ਜੀ।
ਫੇਸ ਚੰਗਾ, ਬੋਦੀ ਚੰਗੀ ਆ, ਚੰਗੀ ਆ ਵੱਛੀ, ਸਮੀ ਭਲੀ ਆ, ਰਾਜੀ ਆ। ਟੀਕੇ ਦੇ ਬਾਈ ਤਕਰੀਬਨ ਕਾਬਲ ਆ, ਤਾਰਾਂ ਬਾਈ ਕਹਿੰਦਾ ਦੇਈ ਜਾਂਦੀ ਆ, ਤੋਰਾ ਤਾਰਾ ਵੀ ਚੰਗਾ। ਮੁੱਲ ਬਾਈ ਇਹਦਾ?
ਇਹਦਾ 12,000 ਹੈ ਜੀ, ਮਾਨ ਤਾਨ ਕਰ ਦਾਂਗੇ।
12,000 ਰੁਪਇਆ, ਮਾਨਤਾਨ ਹੋ ਜੂ। ਠੀਕ ਆ, 12,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਨਗ ਬਾਈ ਕੋਲੇ 10 ਜਿਹੜੀਆਂ ਵੱਛੀਆਂ ਸੀ ਬਾਈ, ਵੱਛੀਆਂ ਦਿਖਾਤੀਆਂ, ਮੁੱਲ ਜਾਇਜ਼ ਰੱਖੇ ਆ। ਇੱਕ ਬਾਈ ਕੋਲੇ ਗਾਂ ਗਈ, ਮੁੱਲ ਉਹਦਾ ਵੀ ਜਾਇਜ਼ ਹੀ ਆ, 52,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।